ਪਿਆਰੇ ਨੂੰ ਕਿਹੜੀ ਦਿੱਤ ਮਨਾਵਾ ਮੈਂ ਸਤ ਗੁਰ ਪਿਆਰੇ ਨੂੰ ਨਾ ਸੇਵਾ ਨਾ ਸਿਮਰਨ ਪੱਲੇ ਨਾ ਸੇਵਾ ਨਾ ਸਿਮਰਨ ਪੱਲੇ ਕਿਹੜਾ ਮੁਲੇ ਕੇ ਜਾਵਾਂ ਮੈਂ ਸਤ ਗੁਰ ਪਿਆਰੇ ਨੂੰ ਪਿਆਰ ਨੂੰ ਕਿਹੜੀ ਦਿੱਤ ਮਨਾਵਾ ਮੈਂ ਸਤ ਗੁਰ ਪਿਆਰੇ ਨੂੰ ਸਾਰੇ ਦਸਰਮਾ ਗੁਨਾਹਨ ਕਰਮ ਗੁਨਾਹਾਂ ਉੱਪਰ ਆ ਕਿੰਜ ਮਗਰੋਂ ਨੂੰ ਮਨਾਵਾ ਮੈਂ ਸਤ ਗੁਰ ਪਿਓਰੇ ਨੂੰ ਪਿਆਰ ਨੂੰ ਕਿਹੜੀ ਵਿੱਦ ਮਨਾਵਾ ਮੈਂ ਸਤ ਗੁਰ ਪਿਓਰੇ ਨੂੰ ਹਮ ਮਲੇ ਤੁਮ ਚਲ ਕਰਤੇ ਹਮ ਮਲੇ ਤੁਮ ਚਲ ਕਰਤੇ ਹਮ ਮਲੇ ਤੁਮ ਚਲ ਕਰਤੇ ਹਮ ਮਲੇ i didn't know